ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, ਸਾਰੇ ਪਸ਼ਮੀਨੇ ਦੇ ਹੋਣਗੇ, ਵਿਦ ਸ਼ਾਲ ਹੋਣਗੇ। ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਬਾਕੀ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ, ਤੁਸੀਂ ਲੈ ਸਕਦੇ ਹੋ ਜੀ। ਫਸਟ ਆਪਣਾ ਪਸ਼ਮੀਨੇ ਤੇ ਰਹੇਗਾ। ਇਹ ਪ੍ਰਿੰਟ ਸੂਟ ਰਹੇਗਾ ਆਲ ਓਵਰ, ਜਿਹੜਾ ਪੰਜ ਮੀਟਰ ਦਾ ਪ੍ਰਿੰਟ ਸੂਟ ਹੋਏਗਾ। ਠੀਕ ਹੈ ਜੀ, ਇਹਦੇ ਨਾਲ ਪਸ਼ਮੀਨੇ ਦਾ ਸ਼ਾਲ ਬਹੁਤ ਸੋਹਣਾ ਆ। ਢਾਈ ਮੀਟਰ ਦਾ ਖੁੱਲ੍ਹਾ ਡੁੱਲ੍ਹਾ ਸ਼ਾਲ ਹੋਏਗਾ। ਇਹਦੇ ਵਿੱਚ ਆਪਣੇ ਕੋਲ ਚਾਰ ਕਲਰ ਅਵੇਲੇਬਲ ਆ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਖਿੱਚ ਕੇ ਆਪਣਾ ਆਰਡਰ ਜਿਹੜਾ ਬੁੱਕ ਕਰ ਸਕਦੇ ਹੋ। ਨੈਕਸਟ ਆਪਣੇ ਕੋਲੇ ਲਾਈਟ ਸ਼ੇਡ ਵਾਲੇ ਹੋਣਗੇ। ਕਰੀਮ ਕਲਰ ਦਾ ਜਿਹੜਾ ਸੂਟ ਹੋਏਗਾ, ਇਹਦੇ ਵਿੱਚ ਬਹੁਤ ਸੋਹਣੇ ਲਾਈਟ ਲਾਈਟ ਸ਼ੇਡ ਆਪਣੇ ਕੋਲ ਚਾਰ ਕਲਰ ਹੈਗੇ ਆ। ਨਾਲ ਇਹਨਾਂ ਦੇ ਬਾਟਮ ਜਿਹੜੀ ਆ ਪਲੇਨ ਰਹੇਗੀ। ਸ਼ਾਲ ਦੇਖ ਸਕਦੇ ਹੋ, ਬਹੁਤ ਸੋਹਣਾ ਸ਼ਾਲ ਬਣਿਆ। ਸ਼ਾਲ ਦੇ ਫੋਰ ਸਾਈਡ ਵੀ ਜਿਹੜਾ ਘੇਰੇ ਨਾਲ ਦਾ ਡਿਜ਼ਾਈਨ ਬਣ ਕੇ ਰੈਡੀ ਕੀਤਾ ਹੋਇਆ ਆ। ਨੈਕਸਟ ਇਹ ਵਾਲਾ ਸੂਟ ਵੀ ਪਸ਼ਮੀਨੇ ਦਾ ਹੋਏਗਾ, ਨਾਲ ਇਹਦੇ ਪਿਓਰ ਦਾ ਦੁਪੱਟਾ ਹੋਏਗਾ। ਇਹਦੇ ਤੇ ਨਾਲ ਥੋੜ੍ਹਾ ਜਿਹਾ ਜਿਹੜਾ ਵਰਕ ਕੀਤਾ ਹੋਇਆ ਹੈ, ਸੈਂਟਰ ਦੇ ਵਿੱਚ ਤਿੰਨ ਫਲਾਵਰਸ ਬਣੇ ਹੋਏ ਆ ਤੇ ਨਾਲ ਜਿਹੜਾ ਆ ਪਾਈਪਿੰਗ ਦਾ ਲਗਾ ਕੇ, ਬਹੁਤ ਸੋਹਣੇ ਬਟਨ ਲਗਾ ਕੇ ਜਿਹੜਾ ਵਰਕ ਕੀਤਾ ਹੋਇਆ ਆ। ਬਹੁਤ ਸੋਹਣਾ ਬਣਾਇਆ ਹੋਇਆ ਹੈ, ਸਿੰਪਲ ਸੋਬਰ ਜਿਹਾ ਬਹੁਤ ਸੋਹਣਾ ਬਣਿਆ ਹੋਇਆ ਹੈ। ਨੈਕਸਟ ਇਹ ਵਾਲਾ ਵੀ ਆਪਣੇ ਕੋਲ ਪਸ਼ਮੀਨੇ ਤੇ ਜਿਹੜਾ ਪ੍ਰਿੰਟ ਸੂਟ ਆਲ ਓਵਰ ਰਹੇਗਾ। ਠੀਕ ਹੈ ਜੀ, ਇਹਦੇ ਵਿੱਚ ਵੀ ਚਾਰ ਕਲਰ ਹੋਣਗੇ। ਇਹਨਾਂ ਵਿੱਚੋਂ ਜਿਹੜੇ ਵੀ ਤੁਹਾਨੂੰ ਪ੍ਰਿੰਟ, ਜਿਹੜਾ ਵੀ ਕਲਰ ਪਸੰਦ ਆਉਂਦਾ, ਆਪਣਾ ਜਿਹੜਾ ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਨੈਕਸਟ ਇਹ ਵਾਲਾ ਪ੍ਰਿੰਟ ਹੋਏਗਾ, ਇਹ ਵੀ ਆਲ ਓਵਰ ਵਾਲੇ ਵਿੱਚ ਹੋਏਗਾ। ਠੀਕ ਹੈ ਜੀ, ਇਹਨਾਂ ਸਾਰਿਆਂ ਦੇ ਵਿੱਚ ਚਾਰ ਚਾਰ ਕਲਰ ਵੀ ਹੈਗੇ ਆ ਤੇ ਡਿਫਰੈਂਟ ਪ੍ਰਿੰਟ ਵੀ ਹੈਗੇ ਆ। ਤੁਸੀਂ ਦੇਖ ਸਕਦੇ ਹੋ, ਜਿਹੜਾ ਤੁਹਾਨੂੰ ਪ੍ਰਿੰਟ ਵਧੀਆ ਲੱਗਦਾ, ਤੁਸੀਂ ਆਪਣੇ ਅਕੋਰਡਿੰਗ ਬੁੱਕ ਕਰ ਸਕਦੇ ਹੋ। ਨੈਕਸਟ ਇਹ ਪਸ਼ਮੀਨੇ ਦਾ ਹੋਏਗਾ ਸੂਟ, ਨਾਲ ਸ਼ਾਲ ਹੋਏਗਾ। ਸ਼ਾਲ ਬਹੁਤ ਸੋਹਣਾ ਬਣਿਆ ਹੋਇਆ ਆ, ਨਾਲ ਲਾਈਟ ਜਿਹਾ ਜਿਹੜਾ ਆਰੀ ਵਰਕ ਕੀਤਾ ਹੋਏਗਾ ਸੂਟ ਤੇ। ਬਾਜ਼ੂ ਤੇ ਦੇਖ ਸਕਦੇ ਹੋ, ਇਹ ਬੁਟੀਕ ਸਟਾਈਲ ਪੀਸ ਹੋਣਗੇ। ਠੀਕ ਹੈ ਜੀ, ਇਹ ਬੁਟੀਕ ਵਾਲੇ ਜਿਹੜੇ ਬਹੁਤ ਸੋਹਣੇ ਸੋਬਰ ਜਿਹੇ ਪੀਸ ਹੁੰਦੇ ਆ, ਬੁਟੀਕ ਸਟਾਈਲ ਹੋਣਗੇ। ਦੇਖ ਸਕਦੇ ਹੋ, ਨੈਕ ਬਣਿਆ ਹੁੰਦਾ ਹੈ, ਪੱਟੀ ਵਾਲਾ ਨੈਕ ਬਣਿਆ ਹੁੰਦਾ। ਨੈਕਸਟ ਸੈਂਟਰ ਫਲਾਵਰਸ ਬਣੇ ਹੁੰਦੇ ਬਹੁਤ ਸੋਹਣੇ ਤੇ ਨੀਚੇ ਘੇਰੇ ਦਾ ਵੀ ਬਹੁਤ ਸੋਹਣਾ ਕੰਮ ਕੀਤਾ ਹੁੰਦਾ ਆ। ਨਾਲ ਜਿਹੜਾ ਦੁਪੱਟਾ ਪਸ਼ਮੀਨੇ ਦਾ ਹੀ ਰਹੇਗਾ, ਸ਼ਾਲ ਹੋਏਗਾ, ਦੁਪੱ ਸੌਰੀ ਦੁਪੱਟਾ ਨਹੀਂ, ਸ਼ਾਲ ਹੋਏਗਾ, ਪਸ਼ਮੀਨੇ ਦਾ ਹੀ ਹੋਏਗਾ। ਇਹ ਵਾਲੇ ਸੂਟ ਜਿਹੜੇ ਇਹ ਬੁਟੀਕ ਪੀਸ ਵਿੱਚ ਹੋਣਗੇ, ਬੁਟੀਕ ਸਟਾਈਲ ਹੋਣਗੇ। ਠੀਕ ਹੈ ਜੀ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਉਂਦਾ, ਹਰੇਕ ਏਜ ਗਰੁੱਪ ਦੇ ਲਈ ਬਹੁਤ ਸੋਹਣੇ ਕਲਰ ਆ, ਜਿਹੜਾ ਵੀ ਤੁਸੀਂ ਆਪਣੇ ਅਕੋਰਡਿੰਗ ਲੈਣਾ ਚਾਹੁੰਦੇ ਲੈ ਸਕਦੇ ਹੋ। ਨੈਕਸਟ ਆਪਣੇ ਕੋਲ ਬਲੂ ਕਲਰ ਦਾ ਹੋਏਗਾ। ਇਹਦੇ ਵਿੱਚ ਘੇਰੇ ਤੇ ਤੇ ਨੈਕ ਤੇ ਪੱਟੀ ਦਾ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈ ਤੇ ਨਾਲ ਘੇਰੇ ਤੇ ਦੇਖ ਸਕਦੇ ਹੋ ਨਿੱਕੀ ਨਿੱਕੀ ਸਿੱਪੀ ਜਿਹੇ ਦਾ ਕੰਮ ਕਰਕੇ, ਸਟੋਨ ਦਾ ਕੰਮ ਕਰਕੇ ਬਹੁਤ ਸੋਹਣਾ ਸੂਟ ਬਣਾਇਆ ਹੋਇਆ ਹੈ। ਇਹਦੇ ਨਾਲ ਪਸ਼ਮੀਨੇ ਦਾ ਜਿਹੜਾ ਸ਼ਾਲ ਆ, ਸ਼ਾਲ ਤੇ ਵੀ ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈ ਜੀ। ਇਹਦੇ ਵਿੱਚ ਡਾਰਕ ਸ਼ੇਡ 'ਚ ਬਹੁਤ ਸੋਹਣੇ ਆਪਣੇ ਕੋਲ ਚਾਰ ਕਲਰ ਹੈਗੇ ਆ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸਾਰੇ ਸੂਟਾਂ 'ਚੋਂ ਰੰਗ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜ ਕੇ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਅਗਰ ਸਟਿਚ ਕਰਾਉਣਾ, ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਏ ਕਰਨਾ, ਉਹ ਵੀ ਕਰ ਸਕਦੇ ਹੋ ਜੀ। Thank you.